ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਕਿ ਆਪ ਸਭ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਗਲੇ ਤੇ ਕਮੀਜ਼ ਗਲਾ ਜੜਨਾ ਦੱਸਾਂਗੇ, ਨਾਲੇ ਗਲੇ ਦੇ ਉੱਪਰ ਲੈਸ ਲਾਵਾਂਗੇ। ਹੁਣ ਮੈਂ ਜਿਹੜਾ ਫਾਲਤੂ ਕੱਪੜਾ ਉਹਦੇ ਉੱਤੇ ਗਲਾ 'ਚ ਪਿਆ ਹੋਇਆਗਾ, ਗਲੇ ਨੂੰ ਆਪਾਂ ਪਹਿਲਾਂ ਤਾਂ ਇਹ ਤੇ ਮੋਟੇ ਵਖੇ ਨਾਲ ਇੱਕ ਸਿਉਣ ਲਾਵਾਂਗੇ। ਉਦੋਂ ਬਾਅਦ ਇਹਦੇ ਉੱਤੇ ਆਪਾਂ ਇੱਕ ਲੈਸ, ਮੇਰੇ ਕੋਲ ਲੈਸ ਆ ਆਹ ਵਾਲੀ, ਇਹ ਲੈਸ ਇਹਦੇ ਉੱਤੇ ਅਟੈਚ ਕਰਾਂਗੇ। ਤੁਹਾਨੂੰ ਅੱਜ ਸਾਰੀ ਲੈਸ ਦੱਸਾਂਗੇ ਗਲੇ ਤੇ ਲਾਉਣ ਬਾਰੇ। ਆਹ ਵੇਖੋ, ਹੁਣ ਆਪਾਂ ਸਿਉਣ ਮਾਰ ਕੇ ਦਿਖਾ ਰਹੀ ਹਾਂ ਤੁਹਾਨੂੰ। ਬਹੁਤ ਸੋਹਣਾ ਹੀ ਲੱਗੇਗਾ। ਇਹ ਜਿਹੜਾ ਬਖਾ ਇਹ ਮਗਰੋਂ ਪੱਟਿਆ ਜਾਊ, ਇਹ ਤਾਂ ਉੱਪਰ ਆ ਜਾਊਗਾ, ਇਹ ਪੱਟਿਆ ਜਾਵੇ। ਇਹਨੂੰ ਐਸ ਲੋਟ ਮੋੜ ਲਾਂਗੇ ਇੱਧਰ। ਚਾਰ ਚੁਫੇਰਾ ਲੇੜ ਕੇ ਫਿਰ ਆਪਾਂ ਇਹਦੇ ਉੱਤੇ ਲੈਸ ਲਾਵਾਂਗੇ। ਫਿਰ ਤੁਹਾਨੂੰ ਪਲਟਾ ਕੇ ਕਿਵੇਂ ਲਾਉਣਾ ਗਲਾ ਉਹ ਵੀ ਦੱਸਾਂਗੇ। ਇਹ ਬਹੁਤ ਸੋਹਣਾ ਗਲਾ ਬਣੂਗਾ ਲੈਸ ਵਾਲਾ। ਇਹ ਲੈ ਮੈਂ ਲਾ ਲਈ। ਇਹਨੂੰ ਆਪਾਂ ਹੁਣ ਪਹਿਲਾਂ ਕੱਟਾਂਗੇ ਗਲੇ ਨੂੰ ਵੀ ਜਿੰਨਾ ਤਿਆਰ ਰੱਖਣਾ। ਇਹ ਆਪਾਂ ਨੇ ਛੇ ਇੰਚ ਗਲਾ ਤਿਆਰ ਰੱਖਣਾ। ਆ ਵੇਖੋ, ਇਹਨੂੰ ਐਸ ਲੋਟ ਇਹਦੀ ਤਹਿ ਲਾ ਲਾਂਗੇ। ਇਹ ਛੇ ਇੰਚ ਗਲਾ ਮੈਂ ਤਿਆਰ ਕਰੂੰ। ਜਮਾ ਸਹੀ ਇੱਕੋ ਜਿਹਾ ਹੋਣਾ ਚਾਹੀਦਾ। ਇਹ ਆਪਾਂ ਨਹੁੰ ਦੇ ਨਾਲ ਤਹਿ ਨੂੰ ਪਕਾ ਲਾਂਗੇ। ਛੇ ਇੰਚ ਮੈਂ ਤਿਆਰ ਕਰਨਾ ਗਲਾ, ਸਾਢੇ ਛੇ ਇੰਚ ਮੈਂ ਕੱਟੂੰਗੀ, ਅੱਧਾ ਇੰਚ ਉੱਤੇ ਸਿਲਾਈ ਦੇ ਵਿੱਚ ਆਜੂ। ਬਹੁਤ ਸਫਾਈ ਨਾਲ ਗਲਾ ਬਣੂਗਾ ਇਹ, ਸੋਹਣਾ ਵੀ ਬਹੁਤ ਲੱਗੂਗਾ ਇਹ। ਹੁਣ ਮੈਂ ਤੁਹਾਨੂੰ ਇਹ ਤੇ ਲੈਸ ਲਾਉਣੀ ਦੱਸੂ। ਆ ਵੇਖੋ, ਇੱਕ ਆਪਾਂ ਇੱਥੇ ਵਿਚਾਲੇ ਜਿਹੜਾ ਅੱਧਾ ਇਹ ਤੇ ਟੱਕ ਲਾਉਣਾ ਐਸ ਲੋਟ। ਹੁਣ ਆਪਾਂ ਲੈਸ ਕਿਵੇਂ ਜੜਦੀ ਐ ਇਹ ਦੱਸ ਰਹੇ ਹਾਂ। ਇਹ ਗਲੇ ਨੂੰ ਮੂਧਾ ਧਰ ਲਾਂਗੇ, ਸਿੱਧਾ ਪਾਸਾ ਜਿਹੜਾ ਗਲੇ ਦਾ ਇਹ ਉੱਪਰਲੇ ਪਾਸੇ ਹੋਣਾ ਚਾਹੀਦਾ। ਆ ਆਪਣੀ ਲੈਸ ਹੈ, ਇਹ ਲੈਸ ਨੂੰ ਮੈਂ ਇਹਦਾ ਸਿੱਧਾ ਪੁੱਠਾ ਪਾਸਾ ਦੇਖ ਕੇ ਧਰਨਾ। ਆਹ ਲੈਸ ਧਰ ਲਈ ਆਪਾਂ, ਲੈਸ ਦਾ ਪਾਸਾ ਵੀ ਸਿੱਧਾ ਤੇ ਜਿਹੜਾ ਗਲਾ ਗਾ ਗਲੇ ਦਾ ਪਾਸਾ ਵੀ ਉੱਪਰ ਸਿੱਧਾ ਹੋਵੇ। ਹੁਣ ਆਪਾਂ ਇਹਨੂੰ ਪਹਿਲਾਂ ਕੱਲੇ ਗਲੇ ਨੂੰ ਲੈਸ ਦੇ ਨਾਲ ਚਪੇਵਾਂਗੇ। ਇਹ ਬਹੁਤ ਸੋਹਣਾ ਲੱਗੇਗਾ, ਨਾਲੇ ਸਫਾਈ ਬਹੁਤ ਆਵੇਗੀ ਇਹਦੇ ਨਾਲ।
ਐਸ ਲੋਟ ਲਾਵਾਂਗੇ ਇਹਨੂੰ, ਇਹਦੇ ਚਾਰ ਚੁਫੇਰੇ ਲੈਸ ਗਲੇ ਤੇ ਲਾ ਕੇ ਕੰਨੀ ਦੇ ਉੱਪਰ ਉੱਪਰ ਸਿਉਣ ਲਾਉਣੀ ਆ, ਸਾਰੀ ਲੈਸ ਇਹਦੇ ਵਿੱਚ ਜਾਵੇ ਜਿਹੜੀ। ਹੁਣ ਇੱਥੋਂ ਆਪਾਂ ਖੂੰਜਾ ਚੌਰਸ ਹੀ ਕੱਢਣਾ। ਹੁਣ ਜਿਹੜਾ ਚੌਰਸ ਗਲਾ ਵੀ ਆਪਾਂ ਚੌਰਸ ਕਰਿਆ, ਇਹ ਇਹ ਖੂੰਜਾ ਜਿਹੜਾ ਇਹ ਚੌਰਸ ਹੀ ਕੱਢਣਾ। ਇਹਨੂੰ ਆਪਾਂ ਐਸ ਲੋਟ ਤਿੱਖਾ ਕਰਾਂਗੇ, ਇਹਨੂੰ ਉਵੇਂ ਚੌਰਸ ਬਣਾਵਾਂਗੇ ਖੂੰਜਾ ਕੱਢ ਕੇ ਦਾ। ਆ ਵੇਖੋ, ਖੂੰਜਾ ਆਪਾਂ ਜਮਾ ਚੌਰਸ ਹੀ ਕੱਢਣਾ, ਜਮਾ ਇੱਕੋ ਜੀ ਪਾਈਪ। ਆਹ ਜਿਹੜੀ ਲੈਸ ਹੈ ਇਹ ਇੱਕੋ ਜੀ ਦੱਬਣੀ ਹੈ, ਇਹ ਇੱਕੋ ਜੀ ਵੱਧ ਸੋਹਣੀ ਲੱਗਦੀ ਹੈ, ਵੱਧ ਘਾਟ ਵਾਲੀ ਸੋਹਣੀ ਨਹੀਂ ਲੱਗਦੀ। ਇਹਨੂੰ ਬਸ ਉਵੇਂ ਕੰਨੀ ਦੇ ਨਾਲ ਨਾਲ ਹੀ ਸਿਉਣ ਲੈ ਕੇ ਜਾਣੀ ਹੈ, ਫਿਰ ਸਫਾਈ ਵੱਧ ਆਉਂਦੀ ਹੈ। ਆਹ ਦੇਖੋ, ਚਾਰ ਚੁਫੇਰੇ ਲਾ ਕੇ ਆਪਾਂ ਲੈਸ ਗਲਾ ਤਿਆਰ ਕਰ ਲਿਆ। ਹੁਣ ਮੈਂ ਇਹ ਗਲਾ ਤੁਹਾਨੂੰ ਕਮੀਜ਼ ਦੇ ਉੱਪਰ ਜੜ ਕੇ ਦੱਸੂ ਵੀ ਇਹ ਕਿਵੇਂ ਜੜਿਆ ਜਾਊਗਾ। ਜਿਹੜਾ ਦੂਜਾ ਗਲਾ ਆਪਣਾ ਉਹ ਤਾਂ ਦੇਖ ਐਵੇਂ ਜੜਿਆ ਜਾਂਦਾ ਹੈ, ਸਿੱਧੇ ਪਾਸੇ ਧਰ ਕੇ ਆਪਾਂ ਪੁੱਠੇ ਪਾਸੇ ਉਲਟਾ ਦਿੰਦੇ ਆ। ਹੁਣ ਜਿਹੜਾ ਇਹ ਗਲਾ ਜੜਨਾ, ਇਹ ਆਪਾਂ ਨੇ ਪੁੱਠੇ ਪਾਸੇ ਧਰ ਕੇ, ਕਮੀਜ਼ ਦਾ ਪੁੱਠਾ ਪਾਸਾ ਪੁੱਠੇ ਪਾਸੇ ਧਰ ਕੇ ਆਪਾਂ ਸਿੱਧੇ ਪਾਸੇ ਬਾਹਰਲੇ ਸਾਈਡ ਉਲਟਾਵਾਂਗੇ। ਆ ਮੈਂ ਕਮੀਜ਼ ਤੇ ਟੱਕ ਲਾਇਆ ਹੋਇਆ ਹੈਗਾ ਇੱਕ ਵਿਚਾਲੇ, ਜਿਵੇਂ ਗਲੇ ਤੇ ਲਾਇਆ ਹੋਇਆ। ਆ ਵੇਖੋ, ਐਸ ਲੋਟ ਇਹ ਆਪਣਾ ਸੈਂਟਰ ਆ ਗਿਆ ਵਿਚਾਲੇ, ਠੀਕ ਹੈ। ਇਧਰੋਂ ਆਪਾਂ ਗਲੇ ਦਾ ਸੈਂਟਰ ਬਣਾਉਣਾ, ਆਪਾਂ ਬਣਿਆ ਹੋਇਆ ਦੇਖ, ਆਪਾਂ ਉਦੋਂ ਅੱਧ ਕਰਿਆ ਸੀ ਜਦੋਂ ਗਲਾ ਕੱਟਿਆ ਤਿਆਰ ਕਰਕੇ। ਇਹ ਗਲੇ ਵਾਲਾ ਸੈਂਟਰ ਆ ਗਿਆ। ਹੁਣ ਆਹ ਟੱਕ ਨੂੰ ਆਪਾਂ ਟੱਕ ਦੇ ਨਾਲ ਮਿਲਾਵਾਂਗੇ। ਜਿਹੜਾ ਗਲਾ ਗਾ, ਗਲਾ ਪੁੱਠਾ ਪਾਸਾ ਹੋਵੇ, ਕਮੀਜ਼ ਦੇ ਪੁੱਠੀ ਸਾਈਡ ਗਲਾ ਧਰ ਕੇ ਉਲਟਾ ਕੇ ਆਪਾਂ ਬਾਹਰਲੀ ਸਾਈਡ ਗਲੇ ਨੂੰ ਲੈ ਕੇ ਜਾਵਾਂਗੇ ਸਿੱਧੀ ਪਾਸੇ। ਬਹੁਤ ਸੋਹਣਾ ਲੱਗੂ ਗਲਾ, ਬਹੁਤ ਸੋਹਣਾ ਬਣੇਗਾ, ਤਿਆਰ ਹੋਊਗਾ ਬਹੁਤ ਵਧੀਆ। ਤੁਹਾਨੂੰ ਦਿਖਾਵਾਂਗੇ ਤਿਆਰ ਕਰਕੇ। ਆ ਵੇਖੋ, ਹੁਣ ਆਪਾਂ ਕੀ ਕਰਨਾ, ਟੱਕ ਨੂੰ ਟੱਕ ਨਾਲ ਮਿਲਾਇਆ ਹੋਇਆ, ਆਪਾਂ ਇੱਥੋਂ ਆ ਬੁਕਰਮ ਤੱਕ ਮਿਣਾਂਗੇ ਐਂਚੀ ਟੇਪ ਨਾਲ ਵੀ ਇੱਕੋ ਜਿਹਾ ਕੱਪੜਾ ਹੋਵੇ ਦੋਵਾਂ ਪਾਸੇ, ਘਾਟ ਵਾਧ ਨਾ ਹੋਵੇ। ਆਹ ਵੇਖੋ, ਪੌਣੇ ਚਾਰ ਇੰਚ ਕੱਪੜਾ ਇੱਧਰ, ਹੁਣ ਇੱਧਰ ਵੀ ਪੌਣੇ ਚਾਰ ਇੰਚ ਹੀ ਹੋਵੇ। ਆਹ ਵੇਖੋ, ਜਮਾ ਸਹੀ ਕੱਪੜਾ ਗਾ ਦੋਵੇਂ ਸਾਈਡ। ਹੁਣ ਆਪਾਂ ਕੀ ਕਰਨਾ, ਇਹ ਕਈ ਵਾਰ ਕੋਈ ਤਾਂ ਸਿਲਾਈ ਲਾ ਲੈਂਦਾ, ਆਪਾਂ ਨੂੰ ਸਿਲਾਈ ਲਾਉਣ ਦੀ ਲੋੜ ਨਹੀਂ ਹੈਗੀ। ਮੈਂ ਤੁਹਾਨੂੰ ਸੌਖਾ ਤਰੀਕਾ ਦੱਸੂ, ਨਾਲੇ ਤਾਂ ਸਿਲਾਈ ਲਾਉਣੀ ਨਹੀਂ ਪੈਂਦੀ ਆਪਾਂ ਨੂੰ। ਇੱਥੇ ਇੱਕ ਦੋ ਪੱਗ ਪਿੰਨ ਲੈ ਕੇ ਆ ਵੇਖੋ, ਇੱਕ ਆਪਾਂ ਪੱਗ ਪਿੰਨ ਉੱਪਰਲੀ ਸਾਈਡ ਲਾ ਲਾਂਗੇ ਵਿਚਾਲੇ ਸੈਂਟਰ ਦੇ, ਇੱਕ ਪੱਗ ਪਿੰਨ ਆਪਾਂ ਇੱਥੇ ਥੱਲੇ ਲਾ ਲਾਂਗੇ ਜਿੱਥੇ ਸੈਂਟਰ ਬਣਾਇਆ ਹੋਇਆ ਜਮਾ ਵਿਚਾਲੇ ਗਲੇ ਦੇ ਲਾਵਾਂਗੇ। ਹੁਣ ਇਹ ਹਲਦਾ ਨਹੀਂ ਹੈਗਾ, ਇਹ ਇੱਥੇ ਹੀ ਪਿਆ ਰਹੂਗਾ ਤੇ ਬਹੁਤ ਸੌਖੇ ਤਰੀਕੇ ਨਾਲ ਹੀ ਲੱਗਦਾ ਇਹ। ਇਹ ਬਹੁਤ ਸੌਖਾ ਲੱਗੂ। ਆ ਵੇਖੋ, ਸਿਉਣ ਵੀ ਹਲਦਾ ਵੀ ਨਹੀਂ ਗਲਾ, ਜਮਾ ਇੱਕੋ ਜਿਹਾ ਕੱਪੜਾ ਆਊਗਾ ਆਪਣਾ। ਪੱਗ ਪਿੰਨਾਂ ਨਾਲ ਗਲਾ ਹਲਦਾ ਨਹੀਂ ਹੈਗਾ, ਸਿਉਣ ਨਾਲ ਆਪਾਂ ਨੂੰ ਮਾਰਨੀ ਨਹੀਂ ਪੈਂਦੀ ਸਿਉਣ। ਸੈਂਟਰ 'ਚ ਸਿਉਣ ਵੀ ਲੱਗ ਜਾਂਦੀ ਹੈ, ਸੈਂਟਰ ਦੇ ਵਿੱਚ ਸਿਉਣ ਲਾ ਕੇ ਵੀ ਗਲਾ ਜੜਿਆ ਜਾਂਦਾ, ਪਰ ਐਸ ਲੋਟ ਬਹੁਤ ਸਫਾਈ ਨਾਲ ਗਲਾ ਜੜਿਆ ਜਾਂਦਾ। ਪੂਰਾ ਨਾਲੇ ਕੱਪੜਾ ਘਟਦਾ ਵੱਧਦਾ ਨਹੀਂ ਹੈਗਾ, ਨਾਲੇ ਬਲ ਨਹੀਂ ਪੈਂਦਾ। ਹੁਣ ਮੈਂ ਤੁਹਾਨੂੰ ਇਹ ਸਿਲਾਈ ਲਾ ਕੇ ਇਹਦਾ ਪਾਸਾ ਉਲਟਾ ਕੇ ਦਿਖਾਵਾਂਗੇ ਵੀ ਲੈਸ ਕਿਵੇਂ ਬਾਹਰਲੇ ਪਾਸੇ ਆਊਗੀ। ਆ ਦੇਖੋ, ਹੁਣ ਮੈਂ ਚਾਰ ਚੁਫੇਰੇ ਸਿਲਾਈ ਲਾ ਲਈ। ਹੁਣ ਆਪਾਂ ਇਹਨੂੰ ਕੀ ਕਰਨਾ, ਇੱਕ ਸਿਲਾਈ ਦਾ ਕੱਪੜਾ ਰੱਖ ਕੇ ਉਦੋਂ ਬਾਅਦ ਆਪਾਂ ਇਹਨੂੰ ਕੱਟ ਕਰ ਲੈਣਾ ਐਸ ਲੋਟ। ਹੁਣ ਮੈਂ ਕੱਪੜਾ ਜਿਹੜਾ ਉਹ ਕੱਟ ਲਿਆ। ਹੁਣ ਆਪਾਂ ਕੀ ਕਰਨਾ, ਇੱਕ ਆਹ ਖੂੰਜੇ ਦੇ ਵਿੱਚ ਟੱਕ ਲਾਵਾਂਗੇ, ਇਹ ਕੱਪੜਾ ਸਹੀ ਮੁੜੂਗਾ, ਬਲ ਨਹੀਂ ਪੈਣਾ ਉਧਰਲੀ ਸਾਈਡ ਜਦੋਂ ਆਪਾਂ ਉਲਟਾ ਕੇ ਗਲੇ ਨੂੰ ਉਹ ਕਰਾਂਗੇ। ਐ ਦੋਨੇ ਖੂੰਜਿਆਂ ਸਿਲਾਈ ਤੋਂ ਅੰਦਰਲੀ ਸਾਈਡ ਟੱਕ ਰੱਖਣੇ ਨੇ, ਦੋਵੇਂ ਟੱਕ ਲਾ ਕੇ ਦੋ ਆਪਾਂ ਟੱਕ ਵਿਚਾਲੇ ਲਾਵਾਂਗੇ। ਇਹ ਬਹੁਤ ਸਫਾਈ ਨਾਲ ਗਲਾ ਮੁੜੂਗਾ, ਇਹਦੀ ਖਿੱਚ ਨਹੀਂ ਪੈਣੀ ਕੱਪੜੇ ਦੀ, ਜਿਹੜਾ ਸਿਲਾਈ ਵਾਲਾ ਕੱਪੜਾ ਅੰਦਰਲਾ। ਠੀਕ ਹੈ, ਆ ਵੇਖੋ, ਹੁਣ ਮੈਂ ਤੁਹਾਨੂੰ ਸਿਲਾਈ ਮਾਰ ਕੇ ਦਿਖਾਉਣੀ ਆ। ਇਹ ਗਲਾ ਮੈਂ ਸਿੱਧਾ ਕਰ ਲਿਆ। ਸਿੱਧਾ ਕਰਕੇ ਹੁਣ ਮੈਂ ਪਹਿਲਾਂ ਤੁਹਾਨੂੰ ਸਿਉਣ ਲਾਉਣੀ ਦੱਸੂ ਵੀ ਪਹਿਲਾਂ ਤਾਂ ਆਪਾਂ ਅੰਦਰਲੀ ਸਾਈਡ ਆ ਜਿਹੜੀ, ਇਹ ਨਾਲ ਨਾਲ ਸਾਰੀ ਸਿਲਾਈ ਲਾਵਾਂਗੇ। ਐਸ ਲੋਟ ਜਮਾ ਕੰਨੀ ਕੰਨੀ ਤੇ ਸਿਲਾਈ ਲਾਉਣੀ ਆ, ਐਸ ਲੋਟ ਸਿਉਣ ਲਾਵਾਂਗੇ। ਹੁਣ ਆਪਾਂ ਖੂੰਜੇ 'ਚ ਵੀ ਬਲ ਨਹੀਂ ਪੈਣ ਦੇਣਾ ਕੱਪੜੇ 'ਚ, ਐ ਸਾਫ਼ ਕਰਕੇ ਵਧੀਆ ਖੂੰਜਾ ਮੋੜ ਕੇ ਫਿਰ ਸਿਉਣ ਲਾਉਣੀ ਆ। ਐਂ ਸਾਰੀ ਸਿਉਣ ਲਾਵਾਂਗੇ।
ਜਿਹੜੀ ਹੁਣ ਇਹ ਮੈਂ ਸਿਲਾਈ ਲਾਤੀ, ਹੁਣ ਆਪਾਂ ਜਿਹੜੀ ਆਹ ਚੀਜ਼ ਹੈਗੀ, ਆ ਵੇਖੋ, ਹੁਣ ਇਹ ਚੀਜ਼ ਐ ਹੋ ਰਹੀ ਆ। ਹੁਣ ਆਪਾਂ ਇਹਨੂੰ ਇਹਦੇ ਨਾਲ ਲਾ ਦਾਂਗੇ ਕੱਪੜੇ ਦੇ। ਇਹ ਜਿਵੇਂ ਆਪਾਂ ਲੈਸ ਲਾਈ ਸੀਗੀ, ਲੈਸ ਜੜਨ ਵੇਲੇ ਆਪਾਂ ਸਿਉਣ ਲਾਈ ਹੈ, ਬਸ ਉਹ ਸਿਉਣ ਦੇ ਉੱਪਰ ਉੱਪਰ ਸਿਉਣ ਲਾ ਕੇ ਆਪਾਂ ਇਹਨੂੰ ਬੰਦ ਕਰ ਦਾਂਗੇ। ਨਾਲੇ ਆਪਣੀ ਤਰਪਾਈ ਨਹੀਂ ਹੋਣੀ, ਨਾਲੇ ਲੈਸ ਜੜੀ ਜਾਊਗੀ ਆਪਣੀ। ਆ ਵੇਖੋ, ਜਿਹੜਾ ਆਪਾਂ ਪਹਿਲਾਂ ਕੱਚਾ ਕਰਿਆ ਸੀ ਉਹ ਆਪਾਂ ਉਧੇੜ ਦਾਂਗੇ। ਕੱਚੇ ਵਾਲੀ ਸਿਉਣ ਆਪਾਂ ਨਹੀਂ ਰੱਖਣੀ, ਕਿਉਂਕਿ ਉਹ ਵਿਚਾਲੇ ਸਿਉਣ ਆਪਣੀ ਆਪਾਂ ਕੇਰਾਂ ਕੱਪੜਾ ਮੋੜਨ ਵਾਸਤੇ ਸਿਉਣ ਲਾਈ ਸੀ, ਉਹਨੂੰ ਆਪਾਂ ਪੱਟ ਦਾਂਗੇ। ਹੁਣ ਲੈਸ ਆਪਣੀ ਜੜੀ ਜਾਊ। ਦੇਖੋ, ਗਲਾ ਆਪਣਾ ਤਿਆਰ ਹੋ ਰਿਹਾ। ਇਹ ਗਲਾ ਆਪਣਾ ਤਿਆਰ ਹੋ ਗਿਆ, ਜਮਾ ਰੈਡੀ ਹੈ ਤੇ ਗਲਾ ਤਿਆਰ ਹੋ ਕੇ ਬਹੁਤ ਸੋਹਣਾ ਗਲਾ ਬਣਿਆ। ਵੇਖੋ, ਲੈਸ ਵੀ ਬਹੁਤ ਸੋਹਣੀ ਲੱਗੀ ਹੈ, ਬਹੁਤ ਅੱਛੀ ਲੈਸ ਲੱਗਦੀ ਹੈ ਲੱਗੀ ਹੋਈ ਗਲੇ ਤੇ। ਇਹ ਵੇਖੋ, ਬਹੁਤ ਸੋਹਣਾ ਗਲਾ ਬਣਿਆ। ਮੇਰੀ ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰਨਾ।